ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਿਨ ਵੋਟਾਂ ਦਾ ਤੇ ਆਪਣੇ ਵੋਟ ਬਣੀ ਤੇ ਆਪਾਂ ਨੂੰ ਵੋਟਾਂ ਨਾਲ ਕੋਈ ਮਤਲਬ ਨਹੀਂ। ਤੇ ਅੱਜ ਆਪਾਂ ਚੱਲੇ ਆ ਜੀ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਲਈ ਤੇ ਆਪਾਂ ਜਾਣ ਲੱਗੇ ਆ ਜੀ ਮੋਟਰਸਾਈਕਲਾਂ ਤੇ। ਤੇ ਆਪਣੇ ਅੱਜ ਸਭ ਤੋਂ ਪਹਿਲਾਂ ਕਰਾਂਗੇ ਦਿਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਧੋਂਦੇ ਆ ਜੀ ਮੋਟਰਸਾਈਕਲ, ਫਿਰ ਕਰਦੇ ਆ ਜੀ ਬੈਗ ਪੈਕਿੰਗ। ਤੇ ਆਪਣੇ ਮੋਟਰਸਾਈਕਲ ਤਿਆਰ ਨੇ ਜੀ ਧੋਣ ਲਈ ਤੇ ਆਪਣੇ ਮੋਟਰਸਾਈਕਲ ਖੜ੍ਹੇ ਨੇ। ਸਭ ਤੋਂ ਪਹਿਲਾਂ ਧੋਂਦੇ ਹਾਂ ਜੀ ਆਪਾਂ ਮੋਟਰਸਾਈਕਲ, ਫਿਰ ਕਰਦੇ ਹਾਂ ਜੀ ਆਪਾਂ ਬੈਗ ਪੈਕ। ਲਓ ਜੀ, ਆਪਾਂ ਲਾ ਲਿਆ ਮੋਟਰਸਾਈਕਲ ਐਨ ਸਹੀ ਪਾਰਕ ਧੋਣ ਲਈ ਤੇ ਆਪਾਂ ਕਰਦੇ ਹਾਂ ਜੀ ਸ਼ੁਰੂਆਤ ਧੋਣ ਤੋਂ। ਸਭ ਤੋਂ ਪਹਿਲਾਂ ਧੋਂਦੇ ਹਾਂ ਅੱਜ ਆਪਾਂ ਮੋਟਰਸਾਈਕਲ, ਫਿਰ ਕਰਦੇ ਹਾਂ ਜੀ ਆਪਾਂ ਸ਼ੁਰੂਆਤ। ਸਭ ਤੋਂ ਪਹਿਲਾਂ ਧੋਂਦੇ ਜੀ ਮੋਟਰਸਾਈਕਲ। ਲਓ ਜੀ ਸੰਗਤ ਜੀ, ਹੋ ਗਏ ਸ਼ਾਮ ਦਾ ਵੇਲਾ ਤੇ ਸਭ ਤੋਂ ਪਹਿਲਾਂ ਜਾਣ ਲੱਗੇ ਜੀ ਆਪਾਂ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਤੇ ਆਪਾਂ ਸਟਾਰਟ ਕਰਦੇ ਹਾਂ ਜੀ ਯਾਤਰਾ ਆਪਣੀ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਤੋਂ। ਤੇ ਇੱਥੇ ਗੁਰਦੁਆਰਾ ਸਾਹਿਬ ਮਿਲਣਗੇ ਆਪਣੇ ਸਿੰਘ ਤੇ ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ ਜੀ। ਲਓ ਜੀ ਸੰਗਤ ਜੀ, ਆਪਾਂ ਆ ਗਏ ਜੀ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ mohali ਵਿਖੇ ਤੇ ਆਪਾਂ ਇੱਥੇ ਸਭ ਤੋਂ ਪਹਿਲਾਂ ਟੇਕਦੇ ਹਾਂ ਮੱਥਾ। ਮੱਥਾ ਟੇਕ ਕੇ ਕਰਦੇ ਹਾਂ ਜੀ ਆਪਾਂ ਅਰਦਾਸ ਬੇਨਤੀ ਤੇ ਫਿਰ ਆਪਾਂ ਚੱਲਦੇ ਹਾਂ ਜੀ ਯਾਤਰਾ।
ਲਓ ਜੀ ਸੰਗਤ ਜੀ, ਆਪਾਂ ਆ ਗਏ ਜੀ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਵਿਖੇ ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਤੇ ਇਤਿਹਾਸਕ ਗੁਰਦੁਆਰਾ ਬਾਬਾ ਹਨੂੰਮਾਨ ਸਿੰਘ ਜੀ ਦਾ ਤੇ ਆਪਾਂ ਇੱਥੋਂ ਕਰਦੇ ਹਾਂ ਜੀ ਸ਼ੁਰੂਆਤ।
ਲਓ ਜੀ ਸੰਗਤ ਜੀ, ਆਪਾਂ ਆ ਗਏ ਜੀ ਅੰਬਾਲੇ ਤੇ ਅੰਬਾਲੇ 'ਚ ਆਪਣੇ ਕਰਦੀ ਐਂਟਰੀ ਤੇ ਆਪਾਂ ਖੜ੍ਹੇ ਨੇ ਇੱਥੇ ਤੇ ਆਪਣਾ ਬੁਲਟ ਖੜ੍ਹਿਆ ਜੀ ਮਾਰਦਾ ਲਸ਼ਕਾਰੇ ਤੇ ਆਪਣੇ ਬਾਕੀ ਬਾਕੀ ਦੇ ਮੋਟਰਸਾਈਕਲ ਆਪਣੇ ਚਾਚਾ ਜੀ ਤੇ ਚਾਚਾ ਜੀ ਨੂੰ ਆਉਂਦੀ ਨੀਂਦ।
ਲਓ ਜੀ ਸੰਗਤ ਜੀ, ਭਾਈ ਸਾਹਿਬ ਗਏ ਨੇ ਆਪਣੇ ਥੱਕ ਤੇ ਕਹਿੰਦੇ ਨੇ ਪਿਲਾਓ ਚਾਹ ਤੇ ਅਸਾਂ ਨੇ ਵੀ ਕਿਹਾ ਚੱਕੋ ਚਾਹ।
ਲਓ ਜੀ ਸੰਗਤ ਜੀ, ਆਪਾਂ ਆ ਗਏ ਜੀ ਯਮੁਨਾ ਨਗਰ ਜਗਾਧਰੀ ਤੇ ਆਪਾਂ ਇੱਥੇ ਬੈਠੇ ਹਾਂ ਜੀ ਤੇ ਆਪਣੇ ਭਾਈ ਸਾਹਿਬ ਮਾਰਦੇ ਮੁਸ਼ਾਇਰੇ ਦੇ ਹੱਥ ਤੇ ਆਉਂਦੇ ਬਾਗਾ ਭਾਈ, ਬਾਗਾ ਭਾਈ ਕੁਝ ਵਿਚਾਰ ਸਾਂਝੇ ਕਰਦੇ ਹੋਏ ਤੇ ਕੁਝ ਗੱਲਾਂ ਕਰਦੇ ਹੋਏ ਤੇ ਆਪਣੇ ਭਾਈ ਸਾਹਿਬ ਦੰਦ ਕੱਢਦੇ ਨੇ। ਤੇ ਆਪਾਂ ਇੱਥੇ ਆ ਜੀ ਪੈਟਰੋਲ ਪੰਪ ਤੇ ਤੇ ਪਵਾਇਆ ਪੈਟਰੋਲ ਤੇ ਨਾਲ ਹੀ ਕੀਤਾ ਆਪਾਂ ਨੇ ਪੈਟਰੋਲ ਪੰਪ 'ਤੇ ਕਬਜ਼ਾ ਤੇ ਭਾਈ ਸਾਹਿਬ ਇਸ਼ਾਰਿਆਂ 'ਚ ਕੁਝ ਦਸ ਗੱਲਾਂ ਕਰਦੇ ਹੋਏ। ਤੇ ਆਪਣੇ ਭਾਈ ਸਾਹਿਬ ਬੈਠੇ ਨੇ ਜੀ ਆਸਣ ਲਾਈ ਤੇ ਆਪਣੇ ਇਹ ਭਾਈ ਸਾਹਿਬ ਮਿੰਟੂ ਸਾਹਿਬ ਤੇ ਇਹਨੇ ਬੜੇ ਖੁਸ਼, ਪਹਿਲੀ ਵਾਰ ਜਾਂਦੇ ਨੇ ਯਾਤਰਾ 'ਤੇ। ਤੇ ਆਪਣੇ ਚਾਚਾ ਜੀ, ਚਾਚਾ ਜੀ ਮਾਰਦੇ ਮਸ਼ਹਿਰੇ ਦੇ ਹੱਥ ਤੇ ਚਾਚਾ ਬੜਾ ਖੁਸ਼ ਆ, ਚਾਚਾ ਪਹਿਲੀ ਵਾਰ ਜਾਂਦਾ ਹੋਇਆ, ਚਾਚਾ ਥੱਕ ਵੀ ਬੜੀ ਜਲਦੀ ਜਾਂਦਾ। ਤੇ ਆਪਣੇ ਪਾਪਾ ਜੀ ਤੇ ਤੇ ਆਪਾਂ ਨੇ ਸੰਗਤ ਜੀ ਆਪਣਾ ਚਿਹਰਾ ਦਿਖਾਉਂਦੇ ਹੋਏ ਤੇ ਮੈਂ ਕਿਹਾ ਆਪਾਂ ਵੀ ਆਪਣਾ ਚਿਹਰਾ ਦਿਖਾ ਦਈਏ। ਤੇ ਆਪਣੇ ਭਾਈ ਸਾਹਿਬ ਬੁਲਟਾਂ ਦੀ ਚੈਕਿੰਗ ਕਰਦੇ ਹੋਏ ਤੇ ਬੜੇ ਆਰਾਮ ਨਾਲ ਚੱਲਦੇ ਹੋਏ, ਟਹਿਲਦੇ ਹੋਏ।
ਲਓ ਜੀ ਸੰਗਤ ਜੀ, ਹੋ ਗਈ ਸਵੇਰ ਦਾ ਵੇਲਾ ਤੇ ਆਪਾਂ ਸੋਚਿਆ ਸਵੇਰ ਟਾਈਮ ਬਣਾਉਂਦੇ ਹਾਂ ਜੀ ਵੀਡੀਓ, ਤੇ ਰਾਤ ਵੇਲੇ ਤਾਂ ਬਣਦੀ ਨਹੀਂ ਸਹੀ ਨਾਲ ਵੀਡੀਓ, ਤੇ ਆਪਾਂ ਸੋਚਿਆ ਬਣਾਉਂਦੇ ਹਾਂ ਜੀ। ਤੇ ਸਭ ਤੋਂ ਅੱਗੇ ਨੇ ਬਾਘਾ ਭਾਜੀ ਤੇ ਉਹਨਾਂ ਦੇ ਪਿੱਛੇ ਨੇ ਮਿੰਟੂ ਭਾਜੀ, ਤੇ ਕਹਿੰਦੇ ਨੇ ਅਸੀਂ ਅੱਗੇ ਜਾਣਾ, ਤੇ ਆਪਾਂ ਨੇ ਵੀ ਕਿਹਾ ਤੁਸੀਂ ਪਿੱਛੇ ਰਹਿਣਾ ਤੇ ਅਸੀਂ ਅੱਗੇ ਚਲੇ ਜਾਣਾ। ਤੇ ਮਿੰਟੂ ਭਾਈ ਸਾਹਿਬ ਮੋਟਰਸਾਈਕਲ ਦੀ ਰੇਸ ਚੱਕਦੇ ਹੋਏ ਤੇ ਅਸੀਂ ਕਿਹਾ ਤੁਸੀਂ ਪਿੱਛੇ ਰਹਿ ਜਾਣਾ। ਲਓ ਜੀ ਸੰਗਤ ਜੀ, ਆਪਾਂ ਆਏ ਜੀ ਹਰਿਦੁਆਰ, ਤੇ ਆਪਾਂ ਪਹਿਲਾਂ ਸੋਚਿਆ ਜੀ ਦਰਸ਼ਨ ਦੀਦਾਰੇ ਕਰੀਏ ਹਰਿਦੁਆਰ ਤੇ, ਤੇ ਫਿਰ ਹਰ ਕੀ ਪੌੜੀ 'ਤੇ ਚੱਲਦੇ ਹਾਂ ਜੀ ਇਸ਼ਨਾਨ ਕਰਨੇ, ਤੇ ਚਲੋ ਚੱਲਦੇ ਹਾਂ। ਲਓ ਜੀ ਸੰਗਤ ਜੀ, ਆਪਾਂ ਆ ਗਏ ਜੀ ਹਰ ਕੀ ਪੌੜੀ 'ਤੇ, ਤੇ ਆਪਾਂ ਕਰਦੇ ਹਾਂ ਜੀ ਇੱਥੇ ਸਭ ਤੋਂ ਪਹਿਲਾਂ ਇਸ਼ਨਾਨ ਤੇ ਨਾਲੇ ਕਰਦੇ ਹਾਂ ਜੀ ਦਰਸ਼ਨ ਦੀਦਾਰ। ਤੇ ਆਪਾਂ ਜਾਂਦੇ ਹੋਏ ਹਰ ਕੀ ਪੌੜੀ ਵੱਲ। ਲਓ ਜੀ ਸੰਗਤ ਜੀ, ਆਪਾਂ ਆ ਗਏ ਜੀ ਸਭ ਤੋਂ ਪਹਿਲਾਂ ਹਰ ਕੀ ਪੌੜੀ 'ਤੇ, ਤੇ ਆਪਾਂ ਕਰਦੇ ਹਾਂ ਜੀ ਇੱਥੇ ਸਭ ਤੋਂ ਪਹਿਲਾਂ ਇਸ਼ਨਾਨ, ਤੇ ਫਿਰ ਕਰਦੇ ਹਾਂ ਜੀ ਇੱਥੇ ਹਰ ਕੀ ਪੌੜੀ ਦੇ ਦਰਸ਼ਨ ਦੀਦਾਰੇ, ਤੇ ਉਹ ਤੋਂ ਬਾਅਦ ਜਾਂਦੇ ਜੀ ਆਪਣੇ ਗੁਰੂ ਘਰੇ ਹਰਿਦੁਆਰ 'ਚ ਹੀ। ਤੇ ਤੁਹਾਨੂੰ ਅਗਲੀ ਵੀਡੀਓ 'ਚ ਦਰਸ਼ਨ ਕਰਾਉਂਦੇ ਜੀ ਗੁਰੂ ਘਰ ਦੇ, ਤੇ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਜੀ।